ਆ ਵੈਕਪ ਚ ਕੀ ਫਤਿਹ ਮੈਂ ਸਾਰਤ ਸਿੰਘ ਸੰਧੂ ਸਰਪੰਚ ਯੂਨੀਅਨ ਜੋ ਕਿ ਸਾਡੇ ਬੱਚਾ ਸੀ ਅਨਮੋਲ ਪਿੰਡ ਝੋਕੜਾਲ ਸਿੰਘ ਤੋਂ ਇਹਨਾਂ ਨੇ ক্রিকেট ਦੇ ਵਿੱਚ ਇਹਨਾਂ ਨੇ ਅੱਜ ਟ్రायल ਦਿੱਤਾ ਸੀਗਾ ਤੇ ਪੀਐਸਆਈ ਪੀਸੀਏ ਪੀਸੀਏ ਦੇ ਵਿੱਚ ਇਹਨਾਂ ਨੇ ਅਟੈਚ ਕੀਤਾ ਸੀਗਾ ਉਹ ਟੈਸਟੇ ਪਾਸ ਹੋ ਗਏ ਸੀਗੇ ਤੇ ਇਹਨਾਂ ਨੇ ਜਾਣਾ ਸੀਗਾ ਖੇਡਣ ਵਾਸਤੇ ਬਹੁਤ ਵਧੀਆ ਮੁੰਡਾ ਜਿਹੜਾ ক্রিকেট ਦੇ ਵਿੱਚ ਖੇਡਦਾ ਹੈ ਤੇ ਇੱਕ ਪ੍ਰਸ਼ਾਸਨ ਦੀ ਜਿਹੜੀ ਗਲਤੀ ਦੇ ਨਾਲ ਇਹ ਮੁੰਡਾ ਜਿਹੜਾ ਇਹਦੀ ਚੋਣ ਨਹੀਂ ਹੋ ਸਕੀ ਗਲਤੀ ਇਹ ਵੀ ਆ ਦੇਖੋ ਮੈਂ ਦਿਖਾਉਣਾ ਚਾਹਣਾ ਅਨਮੋਲ ਚੌਕੀਦਾਰ ਦਾ ਜਿਹੜਾ ਸੀਗਾ ਚੌਕੀਦਾਰ ਦਾ ਸਰਟੀਫਿਕੇਟ ਉਹਦੇ ਤੇ ਸਹੀ ਤਰੀਕ ਸੀਗੀ 14 ਸਤੰਬਰ 2008 ਤੇ ਪਰ ਮਹਿਕਮੇ ਨੇ ਕੀ ਕੀਤਾ ਪ੍ਰਸ਼ਾਸਨ ਵਾਲਿਆਂ ਨੇ ਸਿਵਲ ਸਰਜਨ ਮਹਿਕਮੇ ਨੇ ਉਹਨਾਂ ਨੇ ਕੀ ਕੀਤਾ ਵੀ ਇਹਨੂੰ ਨਹੀਂ ਕਰਦਾ 14 ਨੂੰ ਇਸ ਕਰਕੇ ਚੌਕੇ ਦਾ ਨਾਮ ਆ ਬਣਾਦਾ ਉਹਨਾਂ ਨੇ ਗਲਤੀ ਉਹਨਾਂ ਦੀ ਹੈ ਨਾ ਕਿ ਸਾਡੀ ਹੈ ਅੱਜ ਅੱਕ ਤੱਕ ਤਾਂ ਹੋ ਗਏ ਸਾਨੂੰ ਉੱਤੇ ਘੇੜੇ ਕੱਢਦਿਆਂ ਨੂੰ ਅੱਜ ਉਹਨਾਂ ਨੇ ਸਿਵਲ ਸਰਜਨ ਮੈਡਮ ਸਹਾਇਕ ਕੋਤੇ ਡੀਸੀ ਦਫ਼ਤਰ ਦੇ ਵਿੱਚ ਬੈੰਦੇ ਨੇ ਉੱਪਰ ਵਾਲਾ ਦਫ਼ਤਰ ਬਣਿਆ ਫਿਰੋਜ਼ਪੁਰ ਅੱਜ ਉਹਨਾਂ ਨੇ ਜਦੋਂ ਸਾਨੂੰ ਇਸਿਊ ਕੀਤਾ ਇਹ ਸਰਟੀਫਿਕੇਟ ਆ ਉਦੋਂ ਸਾਡਾ ਟਾਈਮ ਲੰਘ ਚੁੱਕਿਆ ਸੀ ਕਿਉਂਕਿ 11 ਵਜੇ ਉਹਨਾਂ ਦੀ ਚੌਂ ਨ ਹੋਣੀ ਸੀ ਘਟਾਰੀਆਂ ਦੀ ਉਹ ਹੋ ਗਈ ਏ ਮੈਂ ਕਹਿੰਦਾ ਸੀਐਮ ਭਗਵੰਤ ਸਿੰਘ ਕਹਿੰਦੇ ਨੇ ਵੀ ਅਸੀਂ ਸਾਡੇ ਪ੍ਰਸ਼ਾਸਨ ਅਧਿਕਾਰੀ ਕੰਮ ਕਰਨਗੇ ਅਸੀਂ ਰਿਕਵੈਸਟ ਵੀ ਕੀਤੀ ਏ ਵੀ ਅਕਾ ਗਰੀਬ ਬੱਚੇ ਦੇ ਕੋਈ ਇੱਕ ਦਾ ਸਵਾਲ ਹੈ ਤੁਸੀਂ ਉਹਦਾ ਕਰ ਦਿਓ ਪਰ ਉਹਨਾਂ ਨੇ ਨਹੀਂ ਕੀਤਾ ਅੱਜ ਪ੍ਰਸ਼ਾਸਨ ਦੀ ਜਿਹੜੀ ਗਲਤੀ ਦੇ ਕਰਕੇ ਇਹ ਸਾਡਾ ਅੱਜ ਬੱਚਾ ਵਹਿ ਗਿਆ ਮੈਂ ਕਹਿੰਦਾ ਵੀ ਉਹ ਜਿਹੜੇ ਸਤਾਪ ਨੇ ਉਹਨਾਂ ਦਾ ਵਿਹਾਰ ਵੀ ਬੜਾ ਮਾੜਾ ਸੀ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਾ ਕਿਸੇ ਹੋਰ ਬੱਚੇ ਦੀ ਜਿਹੜੀ ਜ਼ਿੰਦਗੀ ਉਹ ਖਰਾਬ ਨਾ ਹੋ ਜਾਵੇ ਕਿਉਂਕਿ ਇੰਨਾ ਇੰਟੈਲੀਜੈਂਟ ਸੀ ਬੱਚਾ ਇਹ ক্রিকেট ਦੇ ਵਿੱਚ ਬੜੇ ਸ਼ੌਂਕ ਨਾਲ ਖੇਡਦਾ ਸੀਗਾ ਇੱਕ ਮਹਿਕਮੇ ਦੀ ਪ੍ਰਚਾਰਣ ਦੀ ਗਲਤੀ ਦੇ ਨਾਲ ਇਹ ਅੱਜ ਇਹ ਜਾ ਨਹੀਂ ਸਕਿਆ ਕਿਡਨ ਕਰਕੇ ਵੈਕੁਰ ਜੀ ਕਾ ਖਾਲਸਾ ਵੈਕੁਰ ਜੀ